ਇਹ ਲੈਸ ਫਲਾਇਆ ਸਾਰੇ ਪਿੰਡਾਂ ਦੀ ਲੱਗੀ ਆ ਵੇਖੋ ਤੁਸੀਂ ਅਸੀਂ ਖੇਤੀਬਾੜੀ ਦਫ਼ਤਰ ਫਰੀਦਕੋਟ ਖੜੇ ਆ ਤੇ ਅੱਜ ਤੁਸੀਂ 7 ਤਰੀਕ ਨੂੰ 48 ਘੰਟਿਆਂ ਬਾਅਦ ਤੁਸੀਂ ਬੰਦੇ ਦੇ ਕਾਗਜ਼ ਚ ਚੈੱਕ ਕਰਦੇ ਹੋਗੇ ਕਿਵੇਂ ਕਰੋਗੇ ਜੀ ਕਾਗਜ਼ ਇਸ ਦੇ ਮੈਂ ਉੱਤਰ ਸਭਾਨਾ ਨੂੰ ਬੇਨਤੀ ਕਰਨੀ ਚਾਹਣਾ ਹੈ ਜਿਹੜੇ ਮੈਂ ਹੈਰਾਨ ਹੈ ਪਹਿਲਾਂ ਤਾਂ ਐਮਐਲਏ ਸਾਹਿਬ ਤੇ ਮੈਂ ਸਤਕਾਰ ਕਰਦਾ ਉਹਨਾਂ ਦਾ ਬੜਾ ਪਰ ਜੇ ਮੈਂ ਆਪਦੇ ਪਿੰਡ ਦੀ ਚੋਣ ਲੜਨ ਦੀ ਹਿੰਮਤ ਨਹੀਂ ਰੱਖਦਾ ਤੇ ਫਿਰ ਮੈਂ ਹਲਕੇ ਦੀ ਨੁਮਾਇੰਦਗੀ ਕਰਨ ਦਾ ਮੇਰੇ ਕੋਲ ਕੀ ਅਧਿਕਾਰ ਹੈ ਆਪਦੇ ਪਿੰਡ ਦੀ ਚੋਣ ਦੇ ਵਿੱਚ ਕਾਗਜ਼ ਰਿਜੈਕਟ ਕਰਾ ਕੇ 2 ਦਿਨਾਂ ਬਾਅਦ ਤਰੀਕ ਟੱਪਣ ਦੇ ਤੁਸੀਂ ਸਰਪੰਚ ਬਣਾਉਣਾ ਚਾਹੁੰਦੇ ਹੋ ਇੱਕ ਪਾਸੇ ਮੁੱਖ ਮੰਤਰੀ ਸਾਹਿਬ ਆਪਦੇ ਪਿੰਡ ਜਾਂਦੇ ਆ ਤੇ ਜਾ ਕੇ ਲੋਕਾਂ ਨੂੰ ਕਹਿੰਦੇ ਸਰਬਸੰਪਤੀ ਨਾਲ ਕਰੋ ਪੰਚਾਇਤਾਂ ਦੀ ਇਲੈਕਸ਼ਨ ਚ ਗਲਤ ਨਹੀਂ ਹੋਣਾ ਚਾਹੀਦਾ ਕੰਮ ਚਲੋ ਲੋਕਾਂ ਨੇ ਉਹਨਾਂ ਦੀ ਮੰਨੀ ਨਾ ਮੰਨੀ ਇੱਕ ਵੱਖਰੀ ਗੱਲ ਹੈ ਦੂਜੇ ਪਾਸੇ ਉਸੇ ਮੁੱਖ ਮੰਤਰੀ ਦੇ ਪਾਰਟੀ ਦੇ ਐਮਐਲਏ ਲੋਕਾਂ ਦੇ ਕਾਗਜ਼ ਰਿਜੈਕਟ ਕਰਾ ਕੇ ਸਾਰਾ ਡੈਮੋਕਰੈਟਿਕ ਪ੍ਰੋਸੈਸ ਨੂੰ ਡੀਰੇਲ ਕਰਕੇ ਤੇ ਉੱਥੇ ਬਣਾਉਣਾ ਚਾਹੁੰਦੀ ਹੈ ਸਰਪੰਚ ਆਪ ਦਾ ਮੈਂ ਅਫਸਰ ਸਹਿਬਾਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਸਪੈਸ਼ਲੀ ਆਰਓ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਤੁਹਾਡੇ ਕੋਲੇ 5 ਤਰੀਕ 3 ਵਜੇ ਤੱਕ ਦਾ ਟਾਈਮ ਸੀ ਕੋਈ ਆਬਜੈਕਸ਼ਨ ਐਂਟਰਟੇਨ ਕਰਨ ਦਾ ਅੱਜ 7 ਤਰੀਕ 1 ਵਜੇ 45 ਮਿੰਟਾਂ ਮੇਰੀ ਘੜੀ ਤੇ ਫੋਕਸ ਕਰ ਲਓ 7 ਅਕਤੂਬਰ 1 ਵਜੇ 45 ਮਿੰਟ ਹੋ ਗਏ ਐ ਤੇ ਤੁਸੀਂ ਜੇ ਅੱਜ ਕਿਸੇ ਦਾ ਆਬਜੈਕਸ਼ਨ ਲੈ ਕੇ ਕੋਈ ਰਿਪੋਰਟ ਦੇ ਆਧਾਰ ਤੇ ਜੇ ਕਾਗਜ਼ ਰਿਜੈਕਟ ਕਰੋਗੇ ਤੇ ਫਿਰ ਸਭ ਨੂੰ ਹਾਈ ਕੋਰਟ ਦੀਆਂ ਪੌੜੀਆਂ ਚੜ੍ਹਨੀਆਂ ਪੈਣਗੀਆਂ ਬੜਾ ਬੜਾ ਗੰਭੀਰ ਹੈ ਜੀ ਇਸ ਹੱਦ ਤੱਕ ਪੰਚਾਇਤ ਇਲੈਕਸ਼ਨ ਦੀ ਪ੍ਰਣਾਲੀ ਜਿਹੜੀ ਹੈ ਜਾਂ ਇਲੈਕਸ਼ਨ ਪ੍ਰਣਾਲੀ ਹੈ ਉਹਦੀਆਂ ਧਜੀਆਂੜੀਆਂ ਚ ਆ ਰਹੀਆਂ ਹੈ ਇਲੈਕਸ਼ਨ ਸ਼ਡਿਊਲ ਇੱਕ ਇਲੈਕਸ਼ਨ ਕਮਿਸ਼ਨ ਵੱਲੋਂ ਆਇਆ ਜਿਹਦੇ ਤਹਿਤ ਨੋਮੀਨੇਸ਼ਨ ਫਾਈਲ ਕਰਨ ਦੀ ਆਖਰੀ ਤਰੀਕ 4 ਤਰੀਕ ਸੀ 3 ਵਜੇ ਤੱਕ ਉਸ ਤੋਂ ਬਾਅਦ 5 ਤਰੀਕ ਇਤਰਾਜ਼ ਲੈਣ ਦੀ ਤਰੀਕ ਸੀ ਆਬਜੈਕਸ਼ਨ ਲੈਣ ਦੀ ਤਰੀਕ ਸੀ ਪੜਤਾਲ ਦੀ ਤਰੀਕ ਸੀ ਸਕਰੂਟੀਨੀ ਦੀ ਤਰੀਕ ਸੀ 5 ਤਰੀਕ 3 ਵਜੇ ਤੱਕ ਜੀਨੂੰ ਕੋਈ ਸ਼ਿਕਾਇਤ ਸੀ ਜਿਹੜੀ ਕੋਈ ਆਬਜੈਕਸ਼ਨ ਸੀ ਉਹ ਉਹਨਾਂ ਨੇ ਸੰਬੰਧਿਤ ਆਰਓ ਜਾਂ ਡੀਓ ਆਫਿਸ ਕੋਲੇ ਜਮਾ ਕਰਾਉਣੇ ਸੀ ਉਸ ਤੇ ਰਿਪੋਰਟ ਲੈ ਕੇ ਸੰਬੰਧਿਤ ਅਫਸਰ ਤੋਂ ਤੇ 5 ਤਰੀਕ ਨੂੰ 5 ਵਜੇ ਤੱਕ ਲਿਸਟਾਂ ਫਾਈਨਲ ਲਗਣੀਆਂ ਸੀ 5 ਤਰੀਕ ਰਾਤ 12 ਵਜੇ ਤੱਕ ਪਹਿਲਾਂ ਤਾਂ ਲਿਸਟਾਂ ਲਾਉਣ ਤੋਂ ਆਨਾਕਾਨੀ ਕੀਤੀ ਗਈ ਜਦੋਂ ਲੋਕਾਂ ਵੱਲੋਂ ਪ੍ਰੈਸ਼ਰ ਪਾਇਆ ਗਿਆ ਲੋਕ ਇਕੱਠੇ ਹੋਣ ਲੱਗੇ 5 ਤਰੀਕ ਨੂੰ 12 ਵਜੇ ਲਿਸਟਾਂ ਆਈਆਂ ਗਈਆਂ ਅੱਜ ਤੁਸੀਂ ਦੇਖ ਲਓ 5 ਤਰੀਕ ਨੰਂਕੀ 6 ਤਰੀਕ ਨੰਂਕੀ ਅੱਜ ਸੱਤ ਤਰੀਕ ਪੌਣੇ 2 ਵਜੇ ਹੈ ਦੁਪਹਿਰ ਦੇ ਤੇ ਅੱਜ ਜਦੋਂ ਸਿੰਪਲ ਅਲਾਟਮੈਂਟ ਦਾ ਦੇਣਾ ਹੈ ਕਾਗਜ਼ ਵਾਪਸ ਲੈਣ ਦਾ ਦੇਣਾ ਹੈ ਤੇ ਅੱਜ ਵੀ ਪਟਵਾਰੀਆਂ ਤੋਂ ਤੇ ਸੈਕਟਰੀਆਂ ਤੋਂ ਰਿਪੋਰਟਾਂ ਦਿੱਤੀਆਂ ਜਾ ਰਹੀਆਂ ਅੱਜ ਦੀ ਤਰੀਕ ਚ ਤੇ ਕਾਗਜ਼ ਰਿਜੈਕਟ ਕੀਤੇ ਜਾ ਰਹੇ ਆ ਤੁਹਾਡੇ ਸਾਹਮਣੇ ਮੈਂ ਦਿਖਾਉਣਾ ਚਾਹਣਾ ਮਚਾਕੀ ਖੁਰਦ ਦੀ ਪੰਚਾਇਤ ਹੈ ਜੀ ਇਹ ਇਲੈਕਸ਼ਨ ਹੈ ਜਿਹੜੀ ਜੋ ਅਯੋਗ ਉਮੀਦਵਾਰਾਂ ਦੀ ਲਿਸਟ ਪਿੰਡ ਮਚਾਕੀ ਖੁਰਦ ਆਰਓ ਸ਼੍ਰੀ ਅਮਰੀਕ ਸਿੰਘ ਮੁੱਖ ਖੇਤੀਬਾੜੀ ਅਫਸਰ ਆ ਜਿਹੜੇ ਸਾਰੇ ਜਿਹੜੇ ਯੋਗ ਹੋਏ ਆ ਮਨਿੰਦਰ ਸਿੰਘ son of ਮੇਜਰ ਸਿੰਘ ਸਰਪੰਚ ਦੇ ਕਾਗਜ਼ ਭਰੇ ਆ ਜਰਨਲ ਯੋਗ ਥੱਲੇ ਦਸਖਤ ਹੈ ਜੀ ਸਤਾਰ ਅਮਰੀਕ ਸਿੰਘ ਜੀ ਦੇ 5 10 2024 ਚੀਫ ਐਗਰੀਕਲਚਰ ਅਫਸਰ ਸਾਹਿਬ ਦੇ ਤੇ ਅੱਜ ਦੀ ਤਰੀਕ 'ਤੇ ਲਿਸਟ ਬਦਲ ਕੇ ਤੁਸੀਂ ਮਨਿੰਦਰ ਸਿੰਘ ਦੇ ਕਾਗਜ਼ ਰਿਜੈਕਟ ਕਰਕੇ ਅਨਪੋਸਟ ਬੰਦੇ ਬਣਾਉਣੇ ਚਾਹੁੰਦੇ ਹੋ ਇਹ ਕਿਵੇਂ ਚੱਲੂਗਾ ਕੰਮ ਮੈਂ ਕੱਲ ਵੀ ਬੇਨਤੀ ਕੀਤੀ ਅਫਸਰਾਂ ਨੂੰ ਮੈਂ ਅੱਜ ਵੀ ਡੀਸੀ ਸਾਹਿਬ ਕੋਲ ਵੀ ਜਾ ਕੇ ਆਇਆ ਸਾਰੇ ਉਪਤਰਾਹੁਲ ਜਾ ਕੇ ਆਏ ਆ ਇੱਕ ਪਟਵਾਰੀ ਤੋਂ ਰਿਪੋਰਟ ਲਿਤੀ ਜਾ ਰਹੀ ਹੈ ਕਿ ਇਹਦਾ ਛੱਪੜ ਤੇ ਨਜਾਇਜ਼ ਕਬਜ਼ਾ ਨਾ ਇਹਨਾਂ ਦਾ ਘਰ ਛੱਪੜ ਦੇ ਨੇੜੇ ਤੇੜੇ ਪਿੰਡ ਦੇ ਵਿਚਾਲੇ ਰਹਿਣ ਵਾਲੇ ਐ ਦੂਸਰੀ ਗੱਲ ਚਲੋ ਜਿਹੜੀ ਗਲਤ ਰਿਪੋਰਟ ਬਣਾ ਰਿਆ ਉਹ ਇੱਕ ਇੱਕ ਵਿਸ਼ਾਉ ਹੈ ਦੂਸਰੀ ਗੱਲ ਜਿਹੜੀਆਂ ਵੀ ਰਿਪੋਰਟਾਂ ਪਾਨੀਆਂ ਸੀ ਜਿਹੜੇ ਇਤਰਾਜ਼ ਆਉਣੇ ਸੀ ਇਤਰਾਜ਼ਾਂ ਤੇ ਰਿਪੋਰਟਾਂ ਸਬਮਿਟ ਹੋਣੀਆਂ ਸੀ ਉਹਦੀ ਤਰੀਖ 5 ਤਰੀਖ ਸੀ ਉਤੋਂ ਬਾਅਦ ਤੁਸੀਂ ਬੜਤਾਲ ਤੋਂ ਬਾਅਦ ਸਾਰੀ ਲਿਸਟ ਲਾਈਆ ਸਾਰੇ ਪਿੰਡਾਂ ਦੀ ਲੱਗੀ ਆ ਵੇਖੋ ਤੁਸੀਂ ਅਸੀਂ ਖੇਤੀਬਾੜੀ ਦਫ਼ਤਰ ਬ੍ਰੀਫ ਕੋਰਟ ਖੜੇ ਆ ਤੇ ਅੱਜ ਤੁਸੀਂ 7 ਤਰੀਕ ਨੂੰ 48 ਘੰਟਿਆਂ ਬਾਅਦ ਤੁਸੀਂ ਬੰਦੇ ਦੇ ਕਾਗਜ਼ ਰਿਜੈਕਟ ਕਰ ਦਿਓਗੇ ਕਿਵੇਂ ਕਰੋਗੇ ਜੀ ਕਾਗਜ਼ ਰਿਜੈਕਟ ਮੈਂ ਅੱਥਰ ਸਹਬਾਨਾ ਨੂੰ ਬੇਨਤੀ ਕਰਨੀ ਚਾਹਣਾ ਹੈ ਜਿਹੜੇ ਮੈਂ ਹੈਰਾਨ ਆ ਪਹਿਲਾਂ ਤਾਂ ਐਮਐਲਏ ਸਾਹਿਬ ਤੇ ਮੈਂ ਸਤਕਾਰ ਕਰਦਾ ਉਹਨਾਂ ਦਾ ਬੜਾ ਪਰ ਜੇ ਮੈਂ ਆਪਦੇ ਪਿੰਡ ਦੀ ਚੋਣ ਲੜਨ ਦੀ ਹਿੰਮਤ ਨਹੀਂ ਰੱਖਦਾ ਤੇ ਫਿਰ ਮੈਂ ਹਲਕੇ ਦੀ ਨੁਮਾਇੰਦਗੀ ਕਰਨ ਦਾ ਮੇਰੇ ਕੋਲ ਕੀ ਅਧਿਕਾਰ ਹੈ ਆਪਦੇ ਪਿੰਡ ਦੀ ਚੋਣ ਦੇ ਵਿੱਚ ਕਾਗਜ਼ ਰਿਜੈਕਟ ਕਰਾ ਕੇ 2 ਦਿਨਾਂ ਬਾਅਦ ਤਰੀਕ ਟੱਪਣ ਦੇ ਤੁਸੀਂ ਸਰਪੰਚ ਬਣਾਉਣਾ ਚਾਹੁੰਦੇ ਹੋ ਇੱਕ ਪਾਸੇ ਮੁੱਖ ਮੰਤਰੀ ਸਾਹਿਬ ਆਪਦੇ ਪਿੰਡ ਜਾਂਦੇ ਆ ਤੇ ਜਾ ਕੇ ਲੋਕਾਂ ਨੂੰ ਕਹਿੰਦੇ ਸਰਬਸੰਪਤੀਆਂ ਕਰੋ ਪੰਚਾਇਤਾਂ ਦੀ ਇਲੈਕਸ਼ਨ ਚ ਗਲਤ ਨਹੀਂ ਹੋਣਾ ਚਾਹੀਦਾ ਕੰਮ ਚਲੋ ਲੋਕਾਂ ਨੇ ਉਹਨਾਂ ਦੀ ਮੰਨੀ ਨਾ ਮੰਨੀ ਇੱਕ ਵੱਖਰੀ ਗੱਲ ਹੈ ਦੂਜੇ ਪਾਸੇ ਉਸੇ ਮੁੱਖ ਮੰਤਰੀ ਦੇ ਪਾਰਟੀ ਦੇ ਐਮਐਲਏ ਲੋਕਾਂ ਦੇ ਕਾਗਜ਼ ਰਿਜੈਕਟ ਕਰਾ ਕੇ ਸਾਰਾ ਡੈਮੋਕਰੈਟਿਕ ਪ੍ਰੋਸੈਸ ਨੂੰ ਡੀਰੇਲ ਕਰਕੇ ਤੇ ਉਥੇ ਬਣਾਉਣਾ ਚਾਹੁੰਦੇ ਆ ਸਰਪੰਚ ਆਪ ਦਾ ਮੈਂ ਅਫਸਰ ਸਹਿਬਾਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਸਪੈਸ਼ਲੀ ਆਰਓ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਤੁਹਾਡੇ ਕੋਲੇ 5 ਤਰੀਕ 3 ਵਜੇ ਤੱਕ ਦਾ ਟਾਈਮ ਸੀ ਕੋਈ ਆਬਜੈਕਸ਼ਨ ਐਂਟਰਟੇਨ ਕਰਨ ਦਾ ਅੱਜ 7 ਤਰੀਕ 1 ਵਜੇ 45 ਮਿੰਟਾਂ ਮੇਰੀ ਘੜੀ ਤੇ ਫੋਕਸ ਕਰ ਲਓ 7 ਅਕਤੂਬਰ 1 ਵਜੇ 45 ਮਿੰਟ ਹੋ ਗਏ ਐ ਤੇ ਤੁਸੀਂ ਜੇ ਅੱਜ ਕਿਸੇ ਦਾ ਆਬਜੈਕਸ਼ਨ ਲੈ ਕੇ ਕੋਈ ਰਿਪੋਰਟ ਦੇ ਆਧਾਰ ਤੇ ਜੇ ਕਾਗਜ਼ ਰਿਜੈਕਟ ਕਰੋਗੇ ਤੇ ਫਿਰ ਸਭ ਨੂੰ ਹਾਈ ਕੋਰਟ ਦੀਆਂ ਪੌੜੀਆਂ ਚੜ੍ਹਨੀਆਂ ਪੈਣਗੀਆਂ ਮੈਂ ਇਹਨਾਂ ਨੂੰ ਬੇਨਤੀ ਸਾਰਿਆਂ ਨੂੰ ਟੈਲੀਫੋਨ ਰਾਹੀਂ ਵੀ ਕੀਤੀ ਹੈ ਕਿ ਤੁਸੀਂ ਸਾਡੇ ਇਲਾਕੇ ਦੇ ਰਹਿਣ ਵਾਲਿਓ ਇੱਕ ਦੂਜੇ ਦੇ ਮੂੰਹ ਮੱਥੇ ਸਾਰੇ ਜਾਣੇ ਲੱਗਦੇ ਆਂ ਸਾਨੂੰ ਮਜਬੂਰ ਨਾ ਕਰੋ ਅਸੀਂ ਤੁਹਾਡੇ ਖਿਲਾਫ ਕੋਈ ਕਾਰਵਾਈ ਕਰੀਏ ਸਾਡਾ ਕੇਸ ਆਲਰੇਡੀ ਹਾਈ ਕੋਰਟ ਦੇ ਵਿੱਚ ਹੈ ਹਾਈ ਕੋਰਟ ਨੇ ਆਰਡਰਸ ਕੀਤੇ ਸੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਕਿ ਸਾਰੇ ਸਕਰੂਟੀ ਪ੍ਰੋਸੈਸ ਦੀ ਵੀਡੀਓਗ੍ਰਾਫੀ ਹੋਵੇ ਜਿਹੜਾ ਅਫਸਰ ਵੀਡੀਓਗ੍ਰਾਫੀ ਨਹੀਂ ਕਰਦਾ ਉਹਦੇ ਖਿਲਾਫ ਹਾਈ ਕੋਰਟ ਕੇਸ ਲਿਆਂਦਾ ਜਾਵੇ ਪਹਿਲੀ ਗੱਲ ਤਾਂ ਇਹਨਾਂ ਨੇ ਵੀਡੀਓਗ੍ਰਾਫੀ ਨਹੀਂ ਕੀਤੀ ਉਸ ਵਿੱਚ ਵੀ ਜਾਵਾਂਗੇ ਜੇ ਸਾਡੇ ਕਾਗਜ਼ ਰਿਜੈਕਟ ਕਰਨਗੇ ਗਲਤ ਅੱਜ ਦੀ ਤਰੀਕ ਤੇ ਉਸ ਵਿੱਚ ਵੀ ਜਾਵਾਂਗੇ ਅੱਜ ਅਫਸਰ ਕਹਿ ਰਿਹਾ ਜੀ ਕਿ 5 ਤਰੀਕ ਨੂੰ ਸਮਾਂ ਥੋੜਾ ਸੀ ਜੀ ਕਹਿੰਦੇ ਇਸ ਕਰਕੇ ਸਮੇਂ ਨਾਲ ਆਬਜੈਕਸ਼ਨਸ ਨਹੀਂ ਆ ਸਕੀਆਂ ਥੱਲੇ ਐਮਐਲਏ ਦੇ ਪਿੰਡ ਅਸਤੇ ਥੋੜਾ ਸੀ ਇੱਕ ਪਿੰਡ ਦੀ ਰਿਪੋਰਟ ਨਹੀਂ ਆ ਸਕੀ ਉਸ ਦਿਨ ਰਿਪੋਰਟ ਆਈ ਹੈ ਰਿਪੋਰਟ ਜਮ੍ਹਾਂ ਹੋਈ ਹੈ ਤੁਸੀਂ ਕਾਗਜ਼ ਯੋਗ ਕਰਾਰ ਦਿੱਤੇ ਹੈ ਤੇ ਅੱਜ ਤੁਸੀਂ ਕਹਿ ਰਹੇ ਹੋ ਜੀ ਕਿ ਅਸੀਂ 24 ਘੰਟਿਆਂ ਬਾਅਦ ਲੈ ਲਈਆਂ ਘੰਟਾ ਲੇਟ ਹੋ ਗਈ ਰਿਪੋਰਟ ਚਲੋ ਮੰਨ ਲਈ 2 ਘੰਟੇ ਲੇਟ ਹੋ ਗਈ 4 ਘੰਟੇ ਲੇਟ ਹੋ ਗਈ 7 ਤਰੀਕ ਹੋ ਗਈ ਅੱਜ ਯਾਰ ਅੱਜ ਤੁਸੀਂ ਨੋਮੀਨੇਸ਼ਨਸ ਵਿਡਰੋਅਲ ਦੀ ਤਰੀਕ ਹੈ ਤੇ ਤੁਸੀਂ ਸਿੰਬਲ ਅਲਾਟ ਕਰਨਾ ਹੈ ਤੇ ਅੱਜ ਤੁਸੀਂ ਇਹ ਕੰਮ ਕਰ ਰਹੇ ਹੋ ਬੜੀ ਸ਼ਰਮ ਦੀ ਗੱਲ ਹੈ ਜੀ ਮੈਂ ਅਫਸਰਾਂ ਨੂੰ ਸਭ ਨੂੰ ਬੇਨਤੀ ਕਰਦਾ ਮੈਂ ਆਰਓ ਸਾਹਿਬ ਨੂੰ ਮੈਂ ਬੇਨਤੀ ਕਰਨ ਚੱਲਿਆ ਹੱਥ ਜੋੜ ਕੇ ਬੜੀ ਸਿਨਮਰ ਬੜੀ ਨਿਮਰਤਾ ਨਾਲ ਉਹਨਾਂ ਨੂੰ ਬੇਨਤੀ ਕਰਨ ਚੱਲਿਆ ਕਿ ਇਹ ਗਲਤ ਕੰਮ ਨਾ ਕਰੋ ਕਿਉਂਕਿ ਕਾਨੂੰਨ ਸਭ ਵਾਸਤੇ ਬਰਾਬਰ ਹੈ ਤੇ ਫਿਰ ਜਦੋਂ ਕਾਨੂੰਨ ਦੀ ਚੱਕੀ 'ਚ ਕਿਸੇ ਨੂੰ ਪੀਸਣਾ ਪਿਆ ਨਾ ਤਰੀਕ ਬਹੁਤ ਕਿਸੂਗੀ ਇਹ ਗੱਲ ਮੇਰੀ ਯਾਦ ਰੱਖੀ